Mohali Nagar Nigam ਵਿਖੇ ਅੱਜ ਮੇਅਰ ਅਤੇ ਐਮਸੀਆਂ ਦੀ ਕਈ ਮੁੱਦਿਆਂ ਨੂੰ ਲੈ ਕੇ ਹੋਈ ਬੈਠਕ, ਵੇਖੋ ਪੂਰੀ ਰਿਪੋਰਟ। ਹੰਗਾਮੇਦਾਰ ਰਹੀ ਬੈਠਕ।
ਗੱਲ ਤਾਂ ਸੁਣੋ।
ਮੇਅਰ ਸਾਹਿਬ, ਬੋਲੋ ਤਾਂ ਦੋ ਇੱਕ ਮਿੰਟ ਜੀ ਹੁਣ।
ਪਹਿਲਾਂ
ਅਸੀਂ ਬਾਰ-ਬਾਰ ਇਹ ਮਸਲੇ ਨੂੰ ਐਮਸੀ ਗਰੁੱਪਾਂ 'ਚ ਵੀ ਪਾਉਂਦੇ ਆ, ਸਾਰੇ ਨਿੱਜੀ ਤੌਰ ਤੇ ਅਫਸਰਾਂ ਨੂੰ ਵੀ ਕਹਿੰਦੇ ਆ, ਪਰ ਕੋਈ ਵੀ ਇਹਦੇ 'ਚ ਕੋਈ ਵੀ ਠੋਸ ਸਾਨੂੰ ਕੋਈ ਕੁਝ ਵੀ ਕਾਰਵਾਈ ਨਹੀਂ ਮਿਲਦੀ।
ਕੁਐਸਚਨ ਦਾ ਜਵਾਬ ਤਾਂ ਲੈ ਲਓ।
ਹਾਂਜੀ, ਤਾਂ ਇਹਦਾ ਕੀ ਕਾਰਨ ਕਾਰਨ ਕੀ ਹੈ ਜੀ ਇਹਦਾ? ਕੀ ਇਹਦਾ ਕਾਰਨ ਦੱਸੋ, ਅੱਜ ਦਾ ਕਾਰਨ ਲੈ ਕੇ।
ਆਪਣੀ ਜ਼ਿੰਮੇਵਾਰੀ ਲੈਣ ਦੀ ਬਜਾਏ ਗੱਲ ਦੂਜੇ ਸੁੱਟਣ ਦੀ ਤੁਹਾਨੂੰ ਆਦਤ ਹੈ।
ਸ਼ਰਮ ਦੀ ਗੱਲ।
ਤੁਸੀਂ ਆਪਣੀ ਗੱਲ ਕਰੋ। ਤੁਹਾਡੇ ਕੋਲ ਜਵਾਬ ਮੰਗਿਆ ਹੈ, ਤੁਹਾਡੇ ਕੋਲ ਇੱਕੋ ਜਵਾਬ ਹੁੰਦਾ, ਸਰਕਾਰ ਨਹੀਂ ਕਰਦੀ, ਸਰਕਾਰ ਨਹੀਂ ਕਰਦੀ। ਸਾਡੇ ਜੋ ਕਿਸੇ ਬੰਦੇ ਨੇ ਇਹ ਗੱਲ ਕਹੀ ਹੈ ਕਿ ਐਫ ਆਈ ਆਰ ਹੋਈ, ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ। ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਕਿਉਂ? ਆਪਣੇ ਆਪ ਨੂੰ ਜਵਾਬ ਦਿਓ। ਤੁਹਾਨੂੰ ਹੌਲੀ ਜਿਹੇ ਪੁੱਛਿਆ ਵੀ ਸਰ ਇਹਦਾ ਕੀ ਕਰਨਾ ਹੈ। ਤੁਸੀਂ ਆਪਣੀ ਪਬਲਿਸਿਟੀ ਕਰਨ ਲਈ ਸਾਡੇ ਨਾਲ ਧੱਕਾ ਹੋ ਰਿਹਾ ਜੀ, ਸਰਕਾਰ ਧੱਕਾ ਕਰ ਰਹੀ ਹੈ। ਤੁਹਾਨੂੰ ਪੁੱਛਿਆ ਜ਼ਿੰਮੇਵਾਰੀ ਕੀ ਕਹਿਣਾ ਚਾਹੁੰਦੇ ਹੋ? ਐਨੀ F I R F I R ਸਰਕਾਰੀ ਕਾਗਜ਼ ਹੈ।
ਸਮਾਂ ਆ ਜਾਊਗਾ, ਦੱਸ ਦਿਆਂਗੇ।
ਕੋਈ ਗੱਲ ਨੀ, ਸਮਾਂ ਤੁਹਾਡਾ ਚੱਲਿਆ ਬਾਹਰ, ਤੁਹਾਡਾ ਸਮਾਂ ਚੱਲਿਆ ਤੇ ਦਾਣਾ ਦੱਸ ਦਿਓ। ਅਸੀਂ ਤੁਹਾਡੇ ਮੱਝ ਨੂੰ ਚੋਰ ਨਹੀਂ, ਇਹ ਧਮਕੀਆਂ ਦਿਓ।
ਐਕਚੁਅਲੀ ਪਿਛਲੇ ਸਾਲ ਦਾ ਬਜਟ ਸੀਗਾ ਇੱਕ ਸੌ ਪੈਂਹਠ ਕਰੋੜ ਦਾ ਸੀਗਾ, ਜਿਹੜਾ ਨਵਾਂ ਬਜਟ ਅਸੀਂ ਪਾਸ ਕੀਤਾ ਹੈਗਾ ਦੋ ਸੌ ਗਿਆਰਾਂ ਕਰੋੜ ਦਾ ਬਜਟ ਪਾਸ ਕੀਤਾ ਹੈਗਾ। ਉਹਦੇ ਵਿੱਚ ਅਸੀਂ ਹਰ ਕੋਨਾ ਜਿਹੜਾ ਸ਼ਹਿਰ ਦਾ ਹੈਗਾ ਉਹ ਕਵਰ ਕੀਤਾ ਹੋਇਆ ਔਰ ਉਹਦੇ ਵਿੱਚ ਭਾਵੇਂ ਡੰਪਿੰਗ ਗਰਾਊਂਡ ਦੀ ਗੱਲ ਕਰ ਲਓ, ਆਰਐਮਸੀ ਪੁਆਇੰਟਾਂ ਦੀ ਗੱਲ ਕਰ ਲਓ, ਸੀਵਰੇਜ ਦੀ ਗੱਲ ਕਰ ਲਓ, ਪਾਣੀ ਦੀ ਸਪਲਾਈ ਦੀ ਗੱਲ ਕਰ ਲਓ, ਸਫਾਈ ਦੀ ਗੱਲ ਕਰ ਲਓ, ਮਕੈਨੀਕਲ ਸਵੀਪਿੰਗ ਦੀ ਗੱਲ ਕਰ ਲਓ ਔਰ ਪਾਰਕਾਂ ਦੀ ਗੱਲ ਕਰ ਲਓ ਔਰ ਜਿਹੜੇ ਡੌਗਸ ਵਗੈਰਾ ਹੈਗੇ ਆ, ਉਹਦੇ ਵੀ ਅਸੀਂ ਚਾਰ ਜ਼ੋਨ ਬਣਾਉਣ ਜਾ ਰਹੇ ਹਾਂ। ਪਹਿਲਾਂ ਕਾਫੀ ਸਮੱਸਿਆ ਆ ਰਹੀ ਆ, ਜਿਵੇਂ ਸੁਣਨ ਨੂੰ ਮਿਲਿਆ, ਉਹ ਅਸੀਂ ਹਰ ਕੋਨਾ ਜਿਹੜਾ ਹੈਗਾ ਉਹਨੂੰ ਇਹਦੇ ਵਿੱਚ ਕਵਰ ਕੀਤਾ ਹੈਗਾ ਔਰ ਦੋ ਸੌ ਗਿਆਰਾਂ ਕਰੋੜ ਦਾ ਹੈਗਾ ਬਜਟ ਪਾਸ।
ਸਰ, ਆਮਦਨ ਦਾ ਕੀ ਸਰੋਤ ਹੈ ਇਸ ਵਾਰ ਦਾ ਕਾਰਪੋਰੇਸ਼ਨ ਤੋਂ ਆਉਣੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਪਹਿਲਾਂ ਸਾਡਾ ਸੀਗਾ ਟੀਚਾ ਸੀਗਾ ਅਹ ਪੈਂਤੀ ਤੋਂ ਚਾਲੀ ਕਰੋੜ ਦਾ ਸੀਗਾ ਪ੍ਰੋਫਿਟ ਟੈਕਸ ਦਾ, ਇਸ ਵਾਰੀ ਕਰੀਬ ਪੰਜਾਹ ਕਰੋੜ ਦੇ ਨੇੜੇ ਜਾ ਚੁੱਕਿਆ ਹੈਗਾ ਔਰ ਜੀ ਅੱਗੇ ਸਾਨੂੰ ਕੋਸ਼ਿਸ਼ ਹੈ ਵੀ ਉਹ ਸਾਨੂੰ ਕਾਫੀ ਵੱਡੀ ਆਸ ਹੈ ਕਿ ਸੱਤਰ ਤੋਂ ਅੱਸੀ ਕਰੋੜ ਰੁਪਇਆ ਵੀ ਹੋ ਸਕਦਾ ਹੈ। ਔਰ ਉਸ ਤੋਂ ਇਲਾਵਾ ਜਿਹੜੀ ਸਾਡੀ ਅਹ, ਕਾਫੀ ਜ਼ਿਆਦਾ ਜਿਹੜੀ ਉਪਰਾਏ ਵਗੈਰਾ ਆਉਂਦੀ ਹੈਗੀ ਆ, ਉਹ ਸਾਡੀ ਅਜੇ ਪੈਂਡਿੰਗ ਹੈ, ਉਹ ਆਉਣ ਵਾਲੀ ਹੈਗੀ ਆ। ਔਰ ਜਿਹੜਾ ਸਾਡਾ ਹੈਗਾ ਪ੍ਰੋਪਰਟੀ ਟੈਕਸ ਹੈਗਾ ਔਰ ਐਡਵਰਟਾਈਜ਼ਮੈਂਟ ਦੀ ਗੱਲ ਕਰ ਲਓ, ਪਹਿਲਾਂ ਸਾਡਾ ਮੇਰੇ ਕੋਲ ਦਸ ਛੇ ਸੱਤ ਕਰੋੜ ਰੁਪਇਆ ਆਇਆ ਸੀਗਾ, ਗਿਆਰਾਂ ਕਰੋੜ ਟੀਚਾ ਸੀਗਾ ਔਰ ਇਸ ਵਾਰੀ ਸਾਢੇ ਸਤਾਈ ਕਰੋੜ ਰੁਪਇਆ ਆਉਣ ਦੀ ਸਾਨੂੰ ਆਸ ਹੈ।
ਇਲੈਕਟ੍ਰਿਸਿਟੀ ਦੀ ਔਕਟਰਾਈ ਕਿਉਂ ਨਹੀਂ ਆਈ?
ਉਹ ਐਕਚੁਅਲ ਗੱਲ ਕੀ ਹੈ, ਉਹਨਾਂ ਦਾ ਕਲੇਮ ਹੈ ਕਿ ਤੁਸੀਂ ਸਾਡੇ ਬਿੱਲ ਦੇ ਬਿਜਲੀ ਦੇ ਹੈਗੇ ਆ, ਉਹਨਾਂ ਦੇ ਵਿੱਚੋਂ ਨੂੰ ਕਵਰ ਕਰੋ, ਪਰ ਉਹ ਸਾਡੇ ਤੋਂ ਬਿੱਲ ਵੀ ਲੈ ਰਹੇ ਨੇ ਔਰ ਉਹਦਾ ਬਿੱਲ ਵੀ ਭੇਜੀ ਜਾ ਰਹੇ ਨੇ। ਜਿਹੜਾ ਉਹਨਾਂ ਦਾ ਜਿਹੜਾ ਸਾਡਾ ਜਿਹੜਾ ਹੈਗਾ ਉਹਨੂੰ ਐਡਜਸਟ ਵੀ ਨਹੀਂ ਕਰ ਪਾਉਂਦੇ। ਉਹ ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ ਹੈਗਾ ਕਿ ਉਹਦੇ ਲੈਵਲ ਡਿਸਕਸ ਕਰਕੇ ਤੇ ਉਹਦਾ ਅਗਲੀ ਵਾਰੀ ਹੱਲ
ਹੱਕ ਹੈ,
ਬਿਲਕੁਲ ਨਹੀਂ, ਉਹ ਸਾਡਾ ਬਣਦਾ ਲੈਣਾ, ਬਟ ਉਹਨਾਂ ਨੇ ਭੇਜਿਆ ਨਹੀਂ। ਉਹ ਕਹਿੰਦੇ ਅਸੀਂ ਬਿੱਲ 'ਚ ਕਵਰ ਕਰਾਂਗੇ, ਉਹ ਬਿੱਲ 'ਚ ਵੀ ਕਵਰ ਨਹੀਂ ਕਰਦੇ।
ਇੱਕ ਜਿਹੜਾ ਤੁਸੀਂ ਡਿਜੀਟਾਈਜੇਸ਼ਨ ਕਰ ਰਹੇ ਹੋ,
ਤੋਂ ਕਿ ਉਹ ਸਰਕਾਰ ਨੇ ਤੁਹਾਡੇ ਟਿਊਬਵੈਲ ਦੇ ਬਿੱਲਾਂ ਦੇ ਵਿੱਚ ਐਡਜਸਟ ਕਰਾਈ ਦਸ ਕਰੋੜ ਰੁਪਏ।
ਕੁਛ ਹੋ ਸਕਦਾ, ਪਰ ਉਹ ਵੈਰੀਫਾਈ ਕਰਨੀ ਪਊਗੀ ਗੱਲ। ਪਰ ਜੋ ਹੁਣ ਤੱਕ ਦੇ ਹਾਲਾਤ ਇਹ ਹੈਗੇ ਆ ਵੀ ਉਹਨਾਂ ਨੇ ਐਡਜਸਟ ਕਿਤੇ ਨਹੀਂ ਕੀਤੇ, ਜੋ ਸਾਡੇ ਲੈਣੇ ਆ ਉਹ ਕੱਢੇ ਹੋਏ ਨੇ, ਜਿਹੜੇ ਸਾਨੂੰ ਦੇਣੇ ਸੀ ਦਿੱਤੇ ਨਹੀਂ ਹੈਗੇ।
ਇੱਕ ਤੁਸੀਂ ਉਹ ਡਿਜੀਟਾਈਜੇਸ਼ਨ ਦੀ ਗੱਲ ਕੀਤੀ ਹੈ ਸਾਰੀ, ਵੀ ਤੁਸੀਂ ਇਹ ਪੇਪਰਲੈਸ ਕਰਨ ਦੀ ਕੋਈ ਗੱਲ ਕਰ ਰਹੇ ਹੋ, ਇਹਦੇ ਬਾਰੇ ਦੱਸੋ।
ਜੀ ਜੀ ਕਮਿਸ਼ਨਰ ਸਾਹਿਬ ਨੇ ਇਹਨਾਂ ਨੇ ਪ੍ਰੋਪਰ ਸਾਰੇ ਪਾਸੇ ਟ੍ਰੇਨਿੰਗ ਵੀ ਦੇ ਰਹੇ ਨੇ ਔਰ ਇਹਨਾਂ ਨੇ ਕਿਹਾ ਕਿ ਮੈਂ ਅਪ੍ਰੈਲ ਮਹੀਨੇ ਤੋਂ ਬਿਲਕੁਲ ਕੋਈ ਫਾਈਲ ਸਾਈਨ ਨਹੀਂ ਕਰਨੀ, ਕੋਈ ਫਾਈਲ ਮੈਂ ਫੜਨੀ ਨਹੀਂ, ਹਰ ਚੀਜ਼ ਜੋ ਵੀ ਕਰਨੀ ਹੈ ਕੰਪਿਊਟਰ ਤੇ ਕਰਨੀ ਹੈ, ਮੈਂ ਆਨਲਾਈਨ ਬੈਠ ਕੇ ਕੰਮ ਕਰੂੰਗਾ, ਪੇਪਰਲੈਸ ਕੰਮ ਹੋਏਗਾ।
ਇਹਦੇ ਵਾਸਤੇ ਕੋਈ ਅ, ਨਗਰ ਨਿਗਮ ਦੇ ਕਰਮਚਾਰੀਆਂ ਨੂੰ ਕੋਈ ਸਪੈਸ਼ਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ?
ਬਿਲਕੁਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ।
ਕਿਉਂਕਿ ਜਿੱਦਾਂ ਗਮਾਡਾ ਜਾਂ ਉੱਥੇ ਤਾਂ ਫਿਰ ਬਾਇਓਮੈਟ੍ਰਿਕਸ ਵਗੈਰਾ ਕਰਕੇ ਉਹ ਆਈਡੀਏ ਦੇ ਹਿਸਾਬ ਨਾਲ ਕਰਦੇ ਨੇ, ਇੱਥੇ ਤਾਂ ਕੰਪਿਊਟਰ ਹੀ ਜਿਵੇਂ ਦੱਸ ਰਹੇ ਤੁਸੀਂ ਪੰਜ ਪੰਜ ਸਾਲ ਪੁਰਾਣੇ।
ਉਹ ਉਹਨਾਂ ਨੇ ਆਪਣੀ ਆਪ ਹੀ ਗੱਲ ਕਹੀ ਸੀ ਕਿ ਇਹ ਕੰਪਿਊਟਰ ਨਵੇਂ ਦੇ ਰਹੇ ਹਾਂ ਔਰ ਜੋ ਵੀ ਟ੍ਰੇਨਿੰਗ ਦੀ ਲੋੜ ਆ ਟ੍ਰੇਨਿੰਗ ਦੇ ਰਹੇ ਹਾਂ ਔਰ ਅਪ੍ਰੈਲ ਮਹੀਨੇ ਤੋਂ ਅਸੀਂ ਇਹਨੂੰ ਬਿਲਕੁਲ ਪੇਪਰਲੈਸ ਕੰਮ ਕਰਾਂਗੇ।
ਇੱਕ ਤੁਸੀਂ ਟੇਬਲ ਆਈਟਮ ਲੈਂਦੀ ਹੈ ਜੀ, ਕਿਸੇ ਇੱਕ ਵਿਸ਼ੇਸ਼ ਇੱਕ ਪ੍ਰੈਸ ਕਲੱਬ ਨੂੰ ਤੁਸੀਂ ਜਗ੍ਹਾ ਦੇ ਰਹੇ ਹੋ, ਉਹਦੇ ਬਾਰੇ ਦੱਸੋ।
ਉਹ ਡਿਸਕਸ ਕਰਨ ਵਾਸਤੇ ਗਿਆ, ਦੇਣ ਵਾਸਤੇ ਟੇਬਲ ਆਈਟਮ ਲਿਆਂਦੀ ਆ, ਉਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਸੀਗੀ ਔਰ ਉਹ ਅਸੀਂ ਡਿਸਕਸ ਕਰਾਂਗੇ ਡੀ ਸਾਹਿਬ ਨਾਲ, ਗਮਾਡਾ ਨਾਲ ਕਿ ਉਹਦੇ ਵਿੱਚ ਪਬਲਿਕ ਦਾ ਕੀ ਲਾਸ ਹੈ ਔਰ ਕਿਸੇ ਨੂੰ ਅਸੀਂ ਕਿਵੇਂ ਦੇ ਸਕਦੇ ਹਾਂ।
ਨਹੀਂ, ਤੁਸੀਂ ਟੇਬਲ ਆਈਟਮ ਲੈਂਦੀ ਹੈ ਜੀ। ਨਹੀਂ ਨਹੀਂ ਇੱਥੇ ਤਾਂ ਤਿੰਨ ਤਿੰਨ ਪ੍ਰੈਸ ਕਲੱਬ ਨੇ, ਫਿਰ ਉਹ ਤਿੰਨਾਂ ਨੂੰ ਤੁਸੀਂ ਅਕੋਮੋਡੇਟ ਕਰੋਗੇ?
ਬਿਲਕੁਲ ਜੀ, ਬਿਲਕੁਲ, ਇਕੱਲੇ ਇੱਕ ਵਾਸਤੇ ਕੋਈ ਕੰਮ ਨਹੀਂ ਹੋਊਗਾ, ਜੇ ਕਰਾਂਗੇ ਸਾਰਿਆਂ ਵਾਸਤੇ ਕਰਾਂਗੇ, ਇੱਕ ਵਾਸਤੇ ਨਹੀਂ ਉਹ- ਉਹ- ਕੋਈ ਵੀ ਕੰਮ ਹੋਊਗਾ।
ਮੇਅਰ ਸਾਹਿਬ, ਇੱਕ ਕੂੜੇ ਦਾ ਸਮਾਧਾਨ ਕਰਨ ਵਾਸਤੇ ਉਹ ਕਮਿਸ਼ਨਰ ਸਾਹਿਬ ਕਹਿ ਰਹੇ ਸੀ ਦੁਬਾਰਾ ਆਪਾਂ ਗਵਰਨਮੈਂਟ ਨੂੰ ਲਿਖਾਂਗੇ ਕਿ ਅੱਠ ਵਿੱਚ ਦੁਬਾਰਾ ਚਾਲੂ ਕਰਾ ਦਿਓ। ਉਹ ਹਾਈ ਕੋਰਟ ਨੇ ਮਨਾ ਕੀਤਾ, ਨੇ ਮਨਾ ਕੀਤਾ।
ਨਹੀਂ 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 ਐਸਾ ਕੁਝ ਨਹੀਂ ਹੈਗਾ। ਆਰਐਮਸੀ ਪੁਆਇੰਟ ਜਿਹੜੇ ਹੈਗੇ ਉਹਨੇ ਪਲਾਂਟ ਲੱਗ ਚੁੱਕੇ ਆ, ਜਗਤਪੁਰੇ ਪਲਾਂਟ ਲੱਗ ਗਿਆ, ਸ਼ਾਹੀ ਮਾਰੇ ਪਲਾਂਟ ਲੱਗ ਗਿਆ। ਉਹ ਅਸੀਂ ਪੰਦਰਾਂ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਜਿਹੜਾ ਹੈ ਕੂੜਾ ਬਿਲਕੁਲ ਸਾਫ਼ ਸੁਥਰਾ ਹੋ ਜਾਏਗਾ ਸਿਸਟਮ। ਅਸੀਂ ਕੋਈ ਡੰਪਿੰਗ ਗਰਾਊਂਡ ਨਵਾਂ ਨਹੀਂ ਲਾਉਣਾ, ਅਸੀਂ ਜਿਹੜਾ ਹੈਗਾ ਇਹਨਾਂ ਤੇ ਸਾਰਾ ਜਿਹੜਾ ਕੰਮ ਹੈ ਉਹ ਕਰਾਂਗੇ।
ਤੇ ਜਿਹੜਾ ਸੰਗੌਲੀ ਦਾ ਜਿਹੜਾ ਤੁਹਾਡਾ ਜਿਹੜਾ ਪੁਆਇੰਟ ਹੈਗਾ, ਡੰਪਿੰਗ ਜਿਹੜਾ ਹੈਗਾ ਪੁਆਇੰਟ ਹੈਗਾ, ਉਹਦਾ ਕੀ ਕਰ ਰਹੇ ਤੁਸੀਂ?
ਕਮਿਸ਼ਨਰ ਸਾਹਿਬ ਕਮਿਸ਼ਨਰ ਸਾਹਿਬ ਨੂੰ ਮੈਂ ਕਿਹਾ ਹੈਗਾ, ਇਹ ਕਹਿੰਦੇ ਮੈਂ ਮੌਕਾ ਰੱਖਣਾ ਮੈਂ ਤੇ ਮੈਂ ਵੀ ਕਮਿਸ਼ਨਰ ਜਾ ਕੇ ਮੌਕਾ ਦੇ ਕੇ ਆਵਾਂਗੇ, ਉੱਥੇ ਦੇ ਹਾਲਾਤ ਕੀ ਨੇ ਤੇ ਤੁਹਾਨੂੰ ਆ ਕੇ ਦੱਸ ਦਾਂਗਾ ਕਿ ਕਿੰਨੇ ਦੇਰ ਤੋਂ ਚਾਲੂ ਹੋਊਗਾ।
ਮੇਅਰ ਸਾਹਿਬ, ਸਭ ਤੋਂ ਵੱਡਾ ਮੁੱਦਾ ਸਫਾਈ ਦਾ ਸੀਗਾ, ਕਹਿੰਦੇ ਸ਼ਹਿਰ ਦੇ ਵਿੱਚ ਸਫਾਈ ਨਹੀਂ ਹੁੰਦੀ, ਕਰਮਚਾਰੀਆਂ ਦੀ ਵੱਡੀ ਘਾਟ ਆ, ਕੀ ਕਾਰਨ
ਏ ਰੋਡ, ਬੀ ਰੋਡ ਖਾਸ ਕਰਕੇ ਸਫਾਈ ਨਹੀਂ ਹੋ ਰਹੀ।
ਜਿਹੜੇ ਏ ਤੇ ਬੀ ਰੋਡ ਹੈਗੇ ਆ, ਉਹ ਬਾਲ ਟੂ ਬਾਲ ਠੇਕਾ ਦਿੱਤਾ ਹੋਇਆ ਸੀ। ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ ਹੈ ਕਿ ਉਹ ਜਿਹੜਾ ਆਪਾਂ ਐਗਰੀਮੈਂਟ ਕੀਤਾ ਹੋਇਆ ਉਹ ਤੁਸੀਂ ਪੜ੍ਹੋ, ਉਹਨੂੰ ਇੰਪਲੀਮੈਂਟ ਕਰਾਓ, ਕਿਉਂਕਿ ਉਹਦੀ ਕਮੀਆਂ ਪੇਸ਼ੀਆਂ ਹੈਗੀਆਂ ਨੇ। ਕੱਲਾ ਰੋਡ ਰੋਡ ਸਾਫ਼ ਕਰ ਰਹੇ ਆ, ਬਾਲ ਟੂ ਬਾਲ ਕੰਮ ਪ੍ਰੋਪਰ ਨਹੀਂ ਹੋ ਰਿਹਾ। ਉਹ ਵੀ ਜਿਹੜਾ ਦੋ ਚਾਰ ਦਿਨ ਦੇ ਵਿੱਚ ਵਿੱਚ ਜਿਹੜਾ ਹੈਗਾ ਬਾਲ ਟੂ ਬਾਲ ਕੰਮ ਸ਼ੁਰੂ ਹੋ ਜਾਏਗਾ।
ਨਹੀਂ, ਬੀ ਰੋਡ ਤੇ ਬੀ ਰੋਡ ਦੇ ਵਿੱਚ ਜਿਹੜੀ ਸਫਾਈ ਨਹੀਂ ਹੋ ਰਹੀ, ਉਹ ਫਿਰ ਕੀ ਮੈਨੂਅਲ ਕਰਾਉਣ ਦੀ ਤਿਆਰੀ ਕਰ ਰਹੇ ਹੋ ਤੁਸੀਂ ਠੇਕੇਦਾਰ ਤੋਂ?
ਮਕੈਨੀਕਲ ਹੀ ਹੋਏਗਾ। ਜੇ ਬਾਈ ਚਾਂਸ ਉਹ ਕੰਮ ਨਹੀਂ ਕਰ ਪਾਊਗਾ, ਫਿਰ ਅਸੀਂ ਦੇਖਾਂਗੇ ਕਿਵੇਂ ਉਹ ਤੋਂ ਅੱਗੇ ਕੰਮ ਲੈਣਾ ਹੈਗਾ, ਉਹਨੂੰ ਅਸੀਂ ਮਤਲਬ ਆਊਟ ਕਰਨਾ ਹੈ ਜਾਂ ਉਹ ਤੋਂ ਕੰਮ ਲੈਣਾ ਹੈ।
ਸਰ, ਜਿਹੜੇ ਆਰਐਮਸੀ ਪੁਆਇੰਟ ਤੁਸੀਂ ਸਿਲੈਕਸ਼ਨ ਕਰਦੇ ਹੋ, ਜਿੱਦਾਂ ਮੈਡਮ ਨੇ ਤਿੰਨ ਏ ਦਾ ਮੁੱਦਾ ਚੱਕਿਆ, ਉਹ it is very near to the habitation, ਘਰਾਂ ਦੇ ਨਾਲ ਹੈ, ਨਾਲ ਹੀ ਗੁਰਦੁਆਰਾ ਵੀ ਹੈ, ਸਾਰਾ ਕੁਝ ਹੈ। ਜਿਹੜਾ ਆਰਐਮਸੀ ਪੁਆਇੰਟ ਤੁਹਾਡੇ ਇੱਥੇ ਨਾਲੇ ਦੇ ਕਿਨਾਰੇ ਹੈਗਾ, ਤੁਸੀਂ ਉੱਥੇ ਕਿਉਂ ਨਹੀਂ ਉਹ ਉਹੋ ਜਿਹੇ ਚੂਜ਼ ਕਰਕੇ ਕਿਉਂ ਨਹੀਂ ਉੱਥੇ ਮਸ਼ੀਨਾਂ ਪਲਾਂਟ ਲਵਾਉਂਦੇ?
ਸਰ, ਜਿਹੜਾ ਉਹਦੀ ਲੋਕੇਸ਼ਨ ਦੇ ਨੇੜੇ ਪੈਂਦਾ ਏਰੀਆ ਹੈਗਾ, ਉਸ ਮੁਤਾਬਕ ਰੱਖਣਾ ਪੈਂਦਾ। ਇਹ ਨਹੀਂ ਹੈਗਾ ਕਿ ਅਸੀਂ ਇੱਕ ਸਾਈਡ ਦੇ ਕੋਨੇ ਤੇ ਲੈ ਕੇ ਜਾਵਾਂਗੇ, ਫਿਰ ਤਾਂ ਉਹ ਡੰਪਿੰਗ ਗਰਾਊਂਡ ਬਣ ਜਾਏਗਾ। ਉਹਨੂੰ ਵੰਡ ਕੇ ਕੰਮ ਕਰਨਾ ਪਊਗਾ। ਪਰ ਅਸੀਂ ਅੱਗੇ ਅੱਗੇ ਦੇਖਾਂਗੇ ਕਿਹੜਾ ਸਾਨੂੰ ਬੰਦ ਕਰਨ ਦੀ ਲੋੜ ਹੈ, ਕਿਹੜਾ ਸਾਨੂੰ ਚਲਾਉਣ ਦੀ ਲੋੜ ਹੈ, ਕਿਉਂਕਿ ਜਿਹੜਾ ਕੰਮ ਹੈਗਾ ਪ੍ਰੋਪਰ ਤਰੀਕੇ ਨਾਲ ਸਾਰਾ ਜਿਹੜਾ ਕੂੜਾ ਸੌਰਟ ਆਊਟ ਹੋ ਸਕੇ।
ਨਹੀਂ, ਪਰ ਕਮਿਸ਼ਨਰ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਕਾਉਂਸਲਰ ਨੇ, ਉਹਨਾਂ ਨੇ ਕਈ ਅਲੱਗ-ਅਲੱਗ ਮੁੱਦੇ ਚੁੱਕੇ ਨੇ ਤੇ ਇਹਨਾਂ ਜਿਹੜੇ ਮਸਲੇ ਜਿਹੜੇ ਹੈਗੇ ਨੇ, ਖਾਸ ਤੌਰ ਤੇ ਕਿਤੇ ਟੈਂਡਰ ਨਹੀਂ ਲੱਗ ਰਹੇ ਕਈ ਕਈ ਸਾਲਾਂ ਤੋਂ, ਦੋ ਦੋ ਸਾਲਾਂ ਤੋਂ, ਕਈਆਂ ਨੇ ਚੱਕੇ ਨੇ ਸਵਾਲ, ਕਈਆਂ ਦਾ ਸਫਾਈ ਦਾ ਮਸਲਾ ਹੈ, ਕਈਆਂ ਦਾ ਪਾਣੀ ਜਿਹੜਾ ਹੈਗਾ ਆਪਣਾ ਬਰਸਾਤੀ ਪਾਣੀ ਵੜ ਜਾਂਦਾ, ਇਹੋ ਜਿਹੇ ਕਈ ਮਸਲੇ ਚੱਕੇ ਗਏ। ਇਹਦੇ ਬਾਰੇ ਮਤਲਬ ਕੀ ਡਿਸੀਜਨ ਲੈਣ ਜਾ ਰਹੀ ਹੈ?
ਸੋ ਅਹ, ਦੇਖੋ, ਕਾਉਂਸਲਰ ਆਪਦੇ ਏਰੀਏ ਦੇ ਚੁਣੇ ਹੋਏ ਨੁਮਾਇੰਦੇ ਨੇ। ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦੇ ਵਾਰਡ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੇ ਚੁੱਕਣੀਆਂ ਨੇ ਔਰ ਬੜੀਆਂ ਜੈਨੂਇਨ ਨੇ, ਇਹਦੇ 'ਚ ਕੁਝ ਗਲਤ ਨਹੀਂ ਹੈ। ਅਹ, ਜੇ ਕਿਤੇ ਕੁਝ ਕਮੀ ਰਹੀ ਹੈ, ਤੁਸੀਂ ਕਿਹਾ ਜਿਵੇਂ ਕਿ ਜੀ ਕਿਸੇ ਕਿਸੇ ਜਗ੍ਹਾ ਤੇ ਇੱਕ ਸਾਲ ਤੋਂ, ਡੇਢ ਤੋਂ ਦੋ ਸਾਲ ਤੋਂ ਕੋਈ ਕੰਮ ਨਹੀਂ ਹੋਇਆ, ਅਸੀਂ ਉਹ ਸਾਰੇ ਪੁਆਇੰਟਸ ਦੇਖਾਂਗੇ। ਮੈਂ ਜਿਵੇਂ ਪਹਿਲਾਂ ਜਿੱਥੋਂ ਮੈਂ ਸਟਾਰਟ ਕੀਤਾ ਸੀ, ਮੈਂ ਦੁਬਾਰਾ ਇਹੀ ਅਸ਼ੋਰ ਕਰਦਾ ਹਾਂ ਕਿ ਵਿਦਆਊਟ ਐਨੀ ਬਾਇਸ ਜਿਹੜਾ ਕੁਝ ਵੀ ਅਸੀਂ ਜੈਨੂਇਨ ਤਰੀਕੇ ਨਾਲ ਕਰ ਸਕਦੇ ਹਾਂ, ਜਿੰਨੇ ਸਾਡੇ ਰਿਸੋਰਸਸ ਨੇ, ਜਿੰਨੀ ਸਾਡੀ ਸਮਰੱਥਾ ਹੈ, ਉਹ ਤੋਂ ਵੱਧ ਕੇ ਅਸੀਂ ਕੋਸ਼ਿਸ਼ ਕਰਾਂਗੇ ਦਿਆਨਤਦਾਰੀ ਨਾਲ ਕੰਮ ਕਰੀਏ।
ਇੱਕ ਤੁਸੀਂ ਇੱਕ ਸਰਵੇ ਦੀ ਗੱਲ ਕਹੀ ਸੀ ਵੀ ਅਸੀਂ ਪ੍ਰਾਪਰਟੀ ਟੈਕਸ ਵਾਸਤੇ ਇੱਕ ਸਰਵੇ ਕਰਾ ਰਹੇ ਹਾਂ ਜਿਹੜਾ ਘਰ ਘਰ ਦੇ ਵਿੱਚ ਹੋਏਗਾ।
ਉਹ ਉਹ ਇੱਕ ਨਾ ਗਵਰਨਮੈਂਟ ਆਫ ਇੰਡੀਆ ਦੀ ਈ ਨਕਸ਼ਾ ਸਕੀਮ ਹੈ, ਬੜਾ ਵਧੀਆ ਉਪਰਾਲਾ ਆ। ਉਹਦੇ ਵਿੱਚ ਆਪਣਾ ਜਿੰਨਾ ਵੀ ਏਰੀਆ, ਉਹਦਾ ਨਾ ਸਾਰੀ ਡਰੋਨ ਦੇ ਨਾਲ ਇਮੇਜਰੀ ਲਈ ਜਾਊਗੀ। ਉਸ ਤੋਂ ਬਾਅਦ, ਇਮੇਜਰੀ ਤੋਂ ਬਾਅਦ ਕੱਲਾ ਕੱਲਾ ਘਰ ਡਿਸਟਿੰਕਟਲੀ ਮੈਪ ਹੋ ਜਾਂਦਾ, ਉਹਦੇ 'ਚ ਉਹਦੀ ਈਵਨ ਥ੍ਰੀ ਡੀ ਡਰਾਇੰਗ ਵੀ ਬਣ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਘਰਾਂ ਦੇ ਵਿੱਚ, ਕੱਲੇ ਕੱਲੇ ਘਰਾਂ ਦੇ ਵਿੱਚ, ਜਿਵੇਂ ਉਹ ਨਹੀਂ ਆਉਂਦੇ ਹੁੰਦੇ ਕਿ ਸਰਵੇ ਕਰਨ ਵਾਲੇ, ਮਰਦਮਸ਼ੁਮਾਰੀ ਵਾਲੇ, ਤੁਸੀਂ ਇੱਦਾਂ ਸਮਝੋ ਇਨੂਮਰੇਟਰਸ ਘਰਾਂ 'ਚ ਆਉਣਗੇ, ਜਿੱਥੇ ਕੱਲੇ ਕੱਲੇ ਘਰਾਂ 'ਚ ਜਾ ਕੇ ਉਹ ਚੈੱਕ ਕੀਤਾ ਜਾਊਗਾ ਵੀ ਤੁਹਾਡਾ ਟੋਟਲ ਏਰੀਆ ਕਿੰਨਾ ਬਿਲਟ ਹੈ, ਕਿੰਨੇ ਲੋਕ ਰਹਿ ਰਹੇ ਨੇ, ਕੀ ਕਿਰਾਏ 'ਤੇ ਹੈ, ਨਹੀਂ ਹੈ, ਕਮਰਸ਼ੀਅਲ ਹੈ, ਰੈਜ਼ੀਡੈਂਸ਼ੀਅਲ ਹੈ, ਇੰਡਸਟਰੀਅਲ ਹੈ, ਕਿਉਂਕਿ ਉਹਦੇ ਅਕੋਰਡਿੰਗਲੀ ਆਪਣੀ ਪ੍ਰਾਪਰਟੀ ਟੈਕਸ ਦੀਆਂ ਦਰਾਂ ਹੁੰਦੀਆਂ ਨੇ। ਔਰ ਇੰਪੋਰਟੈਂਟ ਕੀ ਹੈ ਕਿ ਜਦੋਂ ਸਾਰੀ ਆਪਣੇ ਕੋਲ ਆ ਜਾਏਗੀ, ਉਹ ਬੜਾ ਐਗਜ਼ੈਕਟ ਹੋਏਗਾ ਕਿ ਆਪਣੀ ਹੁਣ ਟੋਟਲ ਆਬਾਦੀ, ਸ਼ਹਿਰ 'ਤੇ ਕਿੰਨਾ ਬੋਝ ਹੈ, ਸੀਵਰੇਜ ਦਾ ਕਿੰਨਾ ਬੋਝ ਹੈ, ਪਾਣੀ ਦਾ ਕਿੰਨਾ ਬੋਝ ਹੈ, ਸਾਡੀ ਇਨਕਮ ਕਿੰਨੀ ਹੈ, ਸਾਨੂੰ ਅੱਗੇ ਸਰਵਿਸਿਜ਼ ਕਿਹੜੀਆਂ ਕਿਹੜੀਆਂ ਹੋਰ ਲੇਆਊਟ ਕਰਨ ਦੀ ਲੋੜ ਹੈ। ਸੋ ਬੜਾ ਵਧੀਆ ਚੀਜ਼ ਹੋਏਗੀ ਉਹ, ਪਰਮਾਤਮਾ ਕਰੇ ਸਿਰੇ ਲੱਗ ਜਾਵੇ।
ਪ੍ਰੈਸ ਕਲੱਬ ਸਵਾਮਿਤਵ ਜਾਂਦਾ ਸਰ ਯੋਜਨਾ ਇਸੇ ਗੱਲ ਦਾ ਸਵਾਮਿਤਵ ਔਰ ਇਹ ਅਲੱਗ ਹੈਗੀ ਯੋਜਨਾ?
ਇੱਕ ਮਿੰਟ। ਨਹੀਂ, ਇਹ ਅਲੱਗ ਹੈ, ਇਹ ਡਿਪਾਰਟਮੈਂਟ ਆਫ ਲੈਂਡ ਰਿਸੋਰਸਿਸ ਦੀ ਹੈ।
ਸਰ, ਇੱਕ ਪ੍ਰੈਸ ਕਲੱਬ ਦੀ ਟੇਬਲ ਆਈਟਮ ਰੱਖੀ ਗਈ ਹੈ ਤੁਹਾਡੇ ਵਿੱਚ, ਪ੍ਰੈਸ ਕਲੱਬ ਨੂੰ ਜਗ੍ਹਾ ਦਿੱਤੀ ਜਾਏਗੀ ਨਗਰ ਨਿਗਮ ਵੱਲੋਂ। ਉਹ ਕਿਹੜਾ ਕਲੱਬ ਹੈ, ਕਿੱਥੇ ਐਗਜ਼ਿਸਟ ਕਰ ਰਿਹਾ, ਕਿਹਨੂੰ ਦਿੱਤੀ ਜਾਣੀ ਹੈ ਜਗ੍ਹਾ?
ਨਹੀਂ, ਉਹ ਉਹ ਇੱਕ ਟੇਬਲ ਏਜੰਡਾ ਆਇਆ ਸੀ, ਉਹਦੇ ਵਿੱਚ ਸਾਡਾ ਇਹ ਹੈ ਕਿ ਅਸੀਂ ਮਾਨਯੋਗ ਡੀਸੀ ਸਾਹਿਬ ਨਾਲ ਤੇ ਗਮਾਡਾ, ਕਿਉਂਕਿ ਜਿਹੜੀਆਂ ਜਗ੍ਹਾ ਨੇ ਆਪਣੀਆਂ ਇੱਥੇ ਦੀਆਂ, ਆਪਣਾ ਮੋਹਾਲੀ ਦੀਆਂ, ਉਹ ਉਹਦੇ 'ਚ ਮੈਜੋਰਿਟੀ ਜਗ੍ਹਾ ਜਿਹੜੀਆਂ ਨੇ ਉਹ ਗਮਾਡਾ ਦੇ ਕੋਲ ਹੁੰਦੀਆਂ ਨੇ। ਸੋ ਜੋ ਵੀ ਹੋਏਗਾ, ਅਸੀਂ ਡੀਸੀ ਸਾਹਿਬ ਨਾਲ ਤੇ ਗਮ- ਉਹਨਾਂ ਨਾਲ, ਗਮਾਡਾ ਅਥਾਰਟੀ ਨਾਲ ਗੱਲ ਕਰਾਂਗੇ ਜੀ।
ਸਰ, ਨਹੀਂ, ਪ੍ਰੈਸ ਕਲੱਬ ਕਿਹੜਾ ਹੈ, ਕਿਹੜੇ ਕਲੱਬ ਨੂੰ ਦਿੱਤੀ ਜਾ ਰਹੀ ਹੈ?
ਸਰ, ਇਹ ਟ੍ਰੇਡ ਲਾਈਨ
ਨਹੀਂ, ਮੈਨੂੰ ਓਨੈਸਟਲੀ ਮੈਂ ਨਹੀਂ,
ਸਰ, ਕਲੱਬ ਦਾ ਪੰਜ ਨੇ ਮੋਹਾਲੀ ਦੇ ਵਿੱਚ, ਪੰਜਾਂ ਨੂੰ
ਸਰ, ਇਹ ਟ੍ਰੇਡ
ਚਲੋ ਚਲੋ, ਮੈਂ ਅ, ਦੇਖੋ ਅਗੇਨ ਤੁਸੀਂ ਅ, ਪੱਤਰਕਾਰ ਵੀਰ ਹੋ, ਮੈਨੂੰ ਨਹੀਂ ਪਤਾ ਤੁਸੀਂ ਮੇਰੇ ਤੋਂ ਕੀ ਸੁਣਨਾ ਚਾਹੁੰਦੇ ਹੋ।
ਦਿੱਤੀ ਜਾਏਗੀ?
ਬੜਾ ਤੁਹਾਨੂੰ ਬੜਾ ਤੁਹਾਨੂੰ ਮੈਂ ਬਲੰਟਲੀ ਇਹ ਚੀਜ਼ ਕਹਿ ਦਿਆਂ, ਜਿਹੜੀ ਚੀਜ਼ ਤੁਸੀਂ ਸੁਣਨਾ ਚਾਹੁੰਦੇ ਹੋ, ਮੈਂ ਇਹ ਜਿਹੀ ਚੀਜ਼ ਕੁਛ ਨਹੀਂ
ਕਿਉਂਕਿ ਸਰ, ਇੱਕ ਕਾਉਂਸਲਰ
ਸਰ ਸਰ
ਬੋਲਣਾ ਚਾਹੁੰਦਾ।
ਸਾਹਿਬ ਵੀ ਹੈਗੇ ਆ।
ਇੱਕ ਟ੍ਰੇਡ ਲਾਈਨ।